ਜਲੰਧਰ ਦੇ Mehatpur ਪੁਲਿਸ ਵੱਲੋਂ ਕਤਲ ਕੇਸ 'ਚ ਭਗੌੜਾ ਦੋਸ਼ੀ ਗ੍ਰਿਫਤਾਰ। ਜਲੰਧਰ ਦਿਹਾਤੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ ਹੇਠ Mehatpur ਪੁਲਿਸ ਨੇ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਦੋਸ਼ੀ ਅਮਰਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਉਕਤ ਦੋਸ਼ੀ ਨੇ 1 ਜੂਨ 2020 ਨੂੰ ਪਿੰਡ ਧੰਦੋਰਾ ਵਿਖੇ ਜਰਨੈਲ ਸਿੰਘ ਉਰਫ ਨਾਨ ਦਾ ਪਹਿਲੇ ਜ਼ਹਿਰੀਲੀ ਵਸਤੂ ਨਾਲ ਅਤੇ ਫਿਰ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਪੁਲਿਸ ਅਨੁਸਾਰ ਇਹ ਰੰਜਿਸ਼ ਜੇਲ੍ਹ ਦੌਰਾਨ ਹੋਈ ਸੀ। ਦੋਸ਼ੀ ਨੂੰ 2022 ਵਿੱਚ ਅਦਾਲਤ ਵੱਲੋਂ ਭਗੌੜਾ ਕਰਾਰ ਦੇ ਦਿੱਤਾ ਗਿਆ ਸੀ। ਹੁਣ ਐਸਆਈ ਨਿਸ਼ਾਨ ਸਿੰਘ ਦੀ ਟੀਮ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ 2 ਦਿਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਹੈ। ਪੁਲਿਸ ਨੇ ਕਿਹਾ ਕਿ ਅਜਿਹੇ ਅਪਰਾਧੀਆਂ ਖਿਲਾਫ ਮੁਹਿੰਮ ਜਾਰੀ ਰਹੇਗੀ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਸਰਬਜੀਤ ਰਾਏ ਜੀ ਵੱਲੋਂ ਜਾਰੀ ਗਾਈਡਲਾਈਨ ਤੇ ਮੁੱਖ ਅਫਸਰ ਥਾਣਾ ਮਹਿਤਪੁਰ ਸਬ ਇੰਸਪੈਕਟਰ ਲਖਵੀਰ ਸਿੰਘ ਦੀ ਟੀਮ ਐਸਆਈ ਨਿਸ਼ਾਨ ਸਿੰਘ ਨੇ ਕਤਲ ਦੇ ਮੁਕੱਦਮੇ 'ਚ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ 1/6/2020 ਨੂੰ ਮੁਦਈ ਮੁਕੱਦਮਾ ਵੀਰੋ ਪਤਨੀ ਰਾਜਪਾਲ ਵਾਸੀ ਪਿੰਡ ਤੰਦਾਉਰਾ ਨੇ ਦਰਜ ਕਰਾਇਆ ਕਿ ਉਹਦਾ ਬੇਟਾ ਜਿਹੜਾ ਜਰਨੈਲ ਸਿੰਘ ਉਰਫ ਨਾਨੂ, ਜੋ ਆਪਣੇ ਘਰ 'ਚ ਹਾਜ਼ਰ ਸੀ ਤੇ ਉਹਨੂੰ ਦੋ ਵਿਅਕਤੀਆਂ ਨੇ ਘਰੋਂ ਬਾਹਰ ਆਵਾਜ਼ ਮਾਰੀ। ਆਵਾਜ਼ ਮਾਰਨ ਉਪਰੰਤ ਉਹਨੂੰ ਪਹਿਲਾਂ ਕੋਈ ਨਸ਼ੀਲੀ ਚੀਜ਼ ਖੁਰਾਈ ਤੇ ਬਾਅਦ 'ਚ ਉਹਨਾਂ ਹੀ ਮੋਟਰਸਾਈਕਲ ਦੋਨਾਂ ਸਵਾਰਾਂ, ਜਿਨ੍ਹਾਂ ਦੇ ਮੂੰਹ ਬੱਧੇ ਹੋਏ ਸਨ, ਉਹਨਾਂ ਨੇ ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਹਦੇ ਵਿੱਚ ਲੋੜੀਂਦੇ ਦੋਸ਼ੀ ਜਿਹੜਾ ਅੰਮ੍ਰਿਤਪਾਲ ਹੈ, ਜਿਹਨੂੰ ਅੱਜ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਸ ਸਮੇਂ ਤੇ ਭਗੌੜਾ ਸੀਗਾ ਤੇ ਇਹਨੂੰ ਅੱਜ ਪੁਲਿਸ ਨੇ ਵੱਲੋਂ ਹਸਬ ਜਾਬਤਾ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ ਤੇ ਇਹਦੀ ਜਿਹੜੀ ਬਾਕੀ ਰਹਿੰਦੀ ਤਫਤੀਸ਼ ਵੀ ਹੈ, ਉਹ ਆਧੁਨਿਕ ਢੰਗ ਤਰੀਕੇ ਨਾਲ ਮੁਕੰਮਲ ਕਰਕੇ ਅਗਲੀ ਜਿਹੜੀ ਹੈ ਤਫਤੀਸ਼ ਜਿਹੜੀ ਹੈ ਕੰਪਲੀਟ ਕੀਤੀ ਜਾਵੇਗੀ। ਇਸੇ ਤਰ੍ਹਾਂ ਭਗੌੜੇ ਦੋਸ਼ੀਆਂ ਲਈ ਸਪੈਸ਼ਲ ਜਿਹੜੇ ਸਾਡੀਆਂ ਟੀਮਾਂ ਲਾਈਆਂ ਹਨ, ਲਗਾਤਾਰ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਬੰਦ ਕਰਾਇਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਕਾਨੂੰਨ ਦੀ ਸਖਤੀ ਨਾਲ ਪਾਲਣਾ ਕਰਾਈ ਜਾ ਰਹੀ ਹੈ। Thank you.